ਇੱਕ ਦੋ ਚਾਰ ਪੰਜ ਦਿਨ ਵੀਡੀਓ ਪਈ ਸੀ ਇਹਨਾਂ ਦੀ, ਉਹ ਵੀਡੀਓ ਸਾਡੇ ਤੱਕ ਪਹੁੰਚੀ। ਅਸੀਂ ਵੀਡੀਓ ਦੇਖ ਕੇ ਆਪਾਂ ਆਪਣੇ ਆਪਣੇ ਜੋ ਸਾਡੇ ਟੀਮ ਦੇ ਵੱਡੇ ਮੈਂਬਰ ਨੇ, ਓਨਰ ਨੇ ਦਲਜੀਤ ਭਾਜੀ, ਉਹਨਾਂ ਨਾਲ ਆਪਾਂ ਆਏ ਆ। ਘਰ ਦੇ ਹਾਲਾਤ ਬਹੁਤ ਮਾੜੇ ਹੈ। ਘਰ ਦੇ ਅੰਦਰ ਜੋ ਬਰਸਾਤ ਪੈਂਦੀ ਹੈ, ਸਾਰਾ ਪਾਣੀ ਅੰਦਰ ਆ ਜਾਂਦਾ ਵਾ। ਜੋ ਵੀ ਸਮਾਨ ਥੋੜ੍ਹਾ ਬਹੁਤ ਹੈਗਾ ਲੜਕੀਆਂ ਸਭ ਗਿੱਲਾ ਹੋ ਜਾਂਦਾ ਵਾ, ਲੈਂਟਰ ਟੁੱਟਾ ਹੋਇਆ ਵਾ, ਲੈਂਟਰ ਚੋਂਦੇ ਵੀ ਆ।
ਇੱਕ ਭੈਣ ਜਿਹੜੀ ਰੋ ਕੇ ਦੱਸ ਰਹੀ ਸੀ ਕਿ ਅਸੀਂ ਵੀ ਸਾਡੀ ਬੱਚੀ ਦੀ ਆਨੰਦ ਕਾਰਜ ਆ ਤੇ ਸਾਡੇ ਜਿਹੜੇ ਹਸਬੈਂਡ ਆ ਉਹਨਾਂ ਦੇ ਸਿਰ ਵਿੱਚ ਸੱਟ ਲੱਗਣ ਕਰਕੇ ਜਿਹੜਾ ਘਰ ਵਿੱਚ ਖਰਚਾ ਨਹੀਂ ਕੋਲ ਹੈਗਾ, ਧੀ ਦੇ ਆਨੰਦ ਕਾਰਜ ਜਿਹੜੀ ਉਹ ਪੂੰਜੀ ਨਹੀਂ ਹੈਗੀ।
ਹਾਂਜੀ, ਵੀਡੀਓ ਪਾਈ ਇਸ ਤਰ੍ਹਾਂ ਵੀ ਚਲੋ ਆਪਣੀ ਭੈਣ ਦਾ, ਮੈਂ ਬੇਟੀ ਦਾ ਵਿਆਹ ਕਰਾਂਗੀ ਅਤੇ ਹਾਲਾਤ ਪਹਿਲਾਂ ਵੀ ਮਾੜੇ ਹੋਣ ਵੀ ਸੀ ਅਤੇ ਮੈਂ ਸੋਚਿਆ ਕਿ ਚਲੋ ਵੀਡੀਓ ਪਾਵਾਂਗੀ ਅਤੇ ਵਧੀਆ ਵਧੀਆ ਵੀ ਵਿਆਹ ਕਰਾਂਗੀ ਬੇਟੀ ਦਾ। ਚਲੋ ਭੈਣ ਭਰਾਵਾਂ ਉਹਨਾਂ ਵੀ ਸਾਥ ਦਿੱਤਾ ਥੋੜ੍ਹਾ ਬਹੁਤਾ, ਵੀ ਜਿੰਨੀ ਕੁ ਸੇਵਾ ਆਈ ਆਪਾਂ ਧੰਨਵਾਦ ਕਰਦੇ ਵੀਰਾਂ ਉਹਨਾਂ ਦਾ ਵੀ।
ਰਾਸ਼ਨ ਲਿਆਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਅਸੀਂ ਦੇ ਚੱਲੇ ਤੇ ਕੰਮ ਖਤਮ ਆ। ਇਹ ਇੱਕ ਉਪਰਾਲਾ ਵਾ ਛੋਟਾ ਜਿਹਾ। ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਮੈਂ 200 ਦਾ ਕੀਤਾ ਹੋਵੇ, 500 ਦਾ ਕੀਤਾ ਹੋਵੇ, ਪਰ ਸੰਗਤਾਂ ਅੱਗੇ ਅਪੀਲ ਹੈ, ਤੁਸੀਂ ਵੀ ਜਿੰਨੀ ਵੀ 100, 50, 200, 500 ਜਿੰਨਾ ਵੀ ਹੋ ਸਕਦਾ ਇਸ ਧੀ ਦੇ ਆਨੰਦ ਕਾਰਜ ਵਿੱਚ ਹਿੱਸਾ ਪਾਓ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਿੰਟੂ ਅਰੋੜਾ ਜੀ।
ਅਰੋੜਾ ਸਾਹਿਬ, ਕਿਸ ਤਰ੍ਹਾਂ ਲੱਗਾ ਪਤਾ ਪਰਿਵਾਰ ਦਾ?
ਪਰਿਵਾਰ ਦਾ ਜੀ ਪਤਾ ਤੁਸੀਂ ਇੱਕ ਦੋ ਚਾਰ ਪੰਜ ਦਿਨ ਵੀਡੀਓ ਪਈ ਸੀ ਇਹਨਾਂ ਦੀ, ਉਹ ਵੀਡੀਓ ਸਾਡੇ ਤੱਕ ਪਹੁੰਚੀ। ਅਸੀਂ ਵੀਡੀਓ ਦੇਖ ਕੇ ਆਪਾਂ ਆਪਣੇ ਆਪਣੇ ਜੋ ਸਾਡੇ ਟੀਮ ਦੇ ਵੱਡੇ ਮੈਂਬਰ ਨੇ, ਓਨਰ ਨੇ ਦਲਜੀਤ ਭਾਜੀ, ਉਹਨਾਂ ਨਾਲ ਆਪਾਂ ਆਏ ਆ। ਘਰ ਦੇ ਹਾਲਾਤ ਬਹੁਤ ਮਾੜੇ ਹੈ। ਘਰ ਦੇ ਅੰਦਰ ਜੋ ਬਰਸਾਤ ਪੈਂਦੀ ਹੈ, ਸਾਰਾ ਪਾਣੀ ਅੰਦਰ ਆ ਜਾਂਦਾ ਵਾ। ਜੋ ਵੀ ਸਮਾਨ ਥੋੜ੍ਹਾ ਬਹੁਤ ਹੈਗਾ ਲੜਕੀਆਂ ਸਭ ਗਿੱਲਾ ਹੋ ਜਾਂਦਾ ਵਾ, ਲੈਂਟਰ ਟੁੱਟਾ ਹੋਇਆ ਵਾ, ਲੈਂਟਰ ਚੋਂਦੇ ਵੀ ਆ। ਅਤੇ ਉੱਤੋਂ ਕੁੜੀ ਦਾ ਆਨੰਦ ਕਾਰਜ 6 ਅਕਤੂਬਰ ਨੂੰ ਵਾ, ਉੱਤੋਂ ਉਹਦੇ ਜੋ ਉਹਨਾਂ ਲੜਕੀ ਦੇ ਪਿਤਾ ਵਾ ਉਹ ਵੀ ਬਿਮਾਰ ਆ। ਜੋ ਪੈਸਾ ਰੱਖਿਆ ਆਨੰਦ ਕਾਰਜ ਵਾਸਤੇ ਉਹਨਾਂ ਦੇ ਆਪਣੇ ਡੈਡੀ ਉੱਪਰ ਲਾਤਾ। ਕੋਈ ਡੈਡੀ ਦਾ ਤਾਂ ਐਕਸੀਡੈਂਟ ਹੋ ਗਿਆ ਸੀ, ਆਟੋ ਚਲਾਉਂਦੇ ਸੀ, ਆਟੋ ਐਕਸੀਡੈਂਟ ਹੋ ਗਿਆ ਅਤੇ ਦਿਮਾਗ 'ਚ ਸੱਟ ਲੱਗ ਗਈ, ਜਿਸ ਕਰਕੇ ਜਿੰਨਾ ਪੈਸਾ ਲੱਗ ਪਿਆ ਸੀ ਉਹ ਸਾਰਾ ਉਹਨਾਂ ਆਪਣੇ ਡੈਡੀ ਉੱਪਰ ਲਾਤਾ। ਉੱਤੋਂ ਆਨੰਦ ਕਾਰਜ ਲੱਗ ਗਏ ਆ, 6 ਅਕਤੂਬਰ ਆਨੰਦ ਕਾਰਜ ਆ, ਸਿਰਫ 4 ਦਿਨ ਵਿੱਚ ਰਹਿ ਗਏ ਆ ਅਤੇ ਆਨੰਦ ਕਾਰਜ ਵਾਸਤੇ ਉਹਨਾਂ ਹੈਲਪ ਚਾਹੀਦੀ ਆ। ਅਤੇ ਮੇਰੀ ਜਿਹੜੇ ਵੀ ਵੀਡੀਓ ਦੇਖ ਰਹੇ ਆ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਆਨੰਦ ਕਾਰਜ ਵਿੱਚ ਆਪਣਾ ਥੋੜ੍ਹਾ ਹਿੱਸਾ ਪਾਓ, 100, 200, 50, ਜਿੰਨੀ ਸ਼ਰਧਾ ਹੋ ਸਕੇ ਆਪਣੀ ਆਪਣੀ, ਹਰ ਕੋਈ ਆਪਣਾ ਹਿੱਸਾ ਪਾਵੇ, ਇਸ ਕੰਨਿਆ ਦਾ ਦਾਨ ਕਰੋ, ਪੁੰਨ ਲਵੋ।
ਨਾਮ ਦੱਸੋ।
ਸੁਖਵੰਤ ਕੌਰ।
ਕਿੱਥੇ ਰਹਿੰਦੇ?
ਮਕਬੂਲਪੁਰੇ ਚੌਂਕ 'ਚ AMRITSAR.
ਇੱਕ ਵੀਡੀਓ ਪਾਈ ਸੀ ਤੁਸੀਂ, ਉਸ ਤੋਂ ਬਾਅਦ ਕੀ?
ਹਾਂਜੀ, ਵੀਡੀਓ ਪਾਈ ਇਸ ਤਰ੍ਹਾਂ ਵੀ ਚਲੋ ਆਪਣੀ ਭੈਣ ਦਾ, ਮੈਂ ਬੇਟੀ ਦਾ ਵਿਆਹ ਕਰਾਂਗੀ ਅਤੇ ਹਾਲਾਤ ਪਹਿਲਾਂ ਵੀ ਮਾੜੇ ਹੋਣ ਵੀ ਸੀ ਅਤੇ ਮੈਂ ਸੋਚਿਆ ਕਿ ਚਲੋ ਵੀਡੀਓ ਪਾਵਾਂਗੀ ਅਤੇ ਵਧੀਆ ਵਧੀਆ ਵੀ ਵਿਆਹ ਕਰਾਂਗੀ ਬੇਟੀ ਦਾ।
ਜੀ।
ਚਲੋ ਭੈਣ ਭਰਾਵਾਂ ਉਹਨਾਂ ਵੀ ਸਾਥ ਦਿੱਤਾ ਥੋੜ੍ਹਾ ਬਹੁਤਾ, ਵੀ ਜਿੰਨੀ ਕੁ ਸੇਵਾ ਆਈ ਆਪਾਂ ਧੰਨਵਾਦ ਕਰਦੇ ਵੀਰਾਂ ਉਹਨਾਂ ਦਾ ਵੀ। ਅਤੇ ਮਤਲਬ ਗੁੰਜਾਇਸ਼ ਘੱਟ ਸੀ ਅਤੇ ਫਿਰ ਮੈਨੂੰ ਮੈਸੇਜ ਮਿਲਿਆ ਦਲਜੀਤ ਭਾਜੀ ਬਾਰੇ ਔਰ ਵੀ ਬੇਟੀਆਂ ਦੇ ਵਿਆਹ ਕਰਦੇ ਆ ਤੋਂ ਮੇਰੇ ਘਰ ਦਲਜੀਤ ਭਾਜੀ ਆਏ ਆ ਔਰ ਮੈਂ ਧੰਨਵਾਦ ਕਰਦੀ ਹਾਂ ਵੀਰ ਦਾ, ਮੇਰੇ ਘਰ ਨਾਨਕ ਮੇਲਾ ਬਣ ਕੇ ਆਏ ਆ।
ਕਦੀ ਸੋਚਿਆ ਪੰਜਾਬ ਪੁਲਿਸ ਦੇ ਜਵਾਨ ਤੁਹਾਡੇ ਇਸ ਤਰ੍ਹਾਂ ਰਿਸ਼ਤੇਦਾਰ ਬਣ ਕੇ ਆਉਣਗੇ?
ਨਹੀਂ ਸੋਚਿਆ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਕਦੀ ਨਹੀਂ ਸੋਚਿਆ ਕਿ ਮੇਰਾ ਵੀਰ ਮੇਰੇ ਘਰ ਆਵੇਗਾ, ਨਾਨਕਾ ਮੇਲ ਬਣ ਕੇ ਆਉਣਗੇ ਮੇਰੇ ਵੀਰ ਨਾਲ, ਔਰ ਮੈਂ ਵੀਰਾਂ ਦਾ ਧੰਨਵਾਦ ਕਰਦੀ ਬਹੁਤ।
ਪੰਜਾਬ ਦਾ ਹੁਣ ਧੀ ਰਾਣੀ ਦਾ ਵਿਆਹ ਵਧੀਆ ਹੋ ਜਾਊ।
ਹਾਂਜੀ, ਹੁਣ ਵਧੀਆ ਹੋ ਜਾਏਗਾ।
ਕੀ ਕਹਿਣਾ ਚਾਹੁੰਦੇ ਇਸ ਬਾਰੇ ਦਲਜੀਤ ਭਾਜੀ ਬਾਰੇ? ਪੰਜਾਬ ਪੁਲਿਸ ਦੇ ਵਿੱਚ ਵੀ ਨੇ, ਡਿਊਟੀ ਵੀ ਨਿਭਾ ਰਹੇ ਨੇ ਤੇ ਸੇਵਾ ਵੀ ਨਿਭਾ ਰਹੇ ਨੇ।
ਮੈਂ ਵੀਰ ਦਾ ਹਾਂਜੀ, ਮੈਂ ਬਹੁਤ ਧੰਨਵਾਦ ਕਰਦੀ ਵੀਰਾਂ ਦਾ ਔਰ ਦਲਜੀਤ ਭਾਜੀ ਦਾ ਵੀ।
ਜੀ ਆਪਣਾ ਨਾਮ?
ਮੈਂ ਜੀ sub inspector Daljit Singh, incharge traffic education cell AMRITSAR. ਮੈਂ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਦੇਖੀ ਸੀਗੀ ਤੇ ਅੱਜ ਅਸੀਂ ਉਸ ਜਗ੍ਹਾ ਤੇ ਆਏ ਹਾਂ। ਇਸ ਇੱਕ ਭੈਣ ਜਿਹੜੀ ਰੋ ਕੇ ਦੱਸ ਰਹੀ ਸੀ ਕਿ ਅਸੀਂ ਵੀ ਸਾਡੀ ਬੱਚੀ ਦੀ ਆਨੰਦ ਕਾਰਜ ਆ ਤੇ ਸਾਡੇ ਜਿਹੜੇ ਹਸਬੈਂਡ ਆ ਉਹਨਾਂ ਦੇ ਸਿਰ ਵਿੱਚ ਸੱਟ ਲੱਗਣ ਕਰਕੇ ਜਿਹੜਾ ਘਰ ਵਿੱਚ ਖਰਚਾ ਨਹੀਂ ਕੋਲ ਹੈਗਾ, ਧੀ ਦੇ ਆਨੰਦ ਕਾਰਜ ਜਿਹੜੀ ਉਹ ਪੂੰਜੀ ਨਹੀਂ ਹੈਗੀ। ਸੋ ਅੱਜ ਅਸੀਂ ਥੋੜ੍ਹਾ ਜਿਹਾ ਜੋ ਵੀ ਸਰਦਾ ਪੁੱਜਦਾ ਸੀਗਾ ਉਹ ਅਸੀਂ ਲੈ ਕੇ ਆਏ ਹਾਂ। ਬੇਟੀ ਦੇ ਸੂਟ ਲੈ ਕੇ ਆਏ ਹਾਂ, ਕੁਛ ਜ਼ਰੂਰੀ ਵਸਤਾਂ ਸੀ ਉਹ ਲੈ ਕੇ ਆਏ ਹਾਂ ਤੇ ਥੋੜ੍ਹਾ ਜਿਹਾ ਰਾਸ਼ਨ ਲੈ ਕੇ ਆਏ ਹਾਂ। ਤੇ ਇਹ ਰਾਸ਼ਨ ਲਿਆਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਅਸੀਂ ਦੇ ਚੱਲੇ ਤੇ ਕੰਮ ਖਤਮ ਆ। ਇਹ ਇੱਕ ਉਪਰਾਲਾ ਵਾ ਛੋਟਾ ਜਿਹਾ। ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਮੈਂ 200 ਦਾ ਕੀਤਾ ਹੋਵੇ, 500 ਦਾ ਕੀਤਾ ਹੋਵੇ, ਪਰ ਸੰਗਤਾਂ ਅੱਗੇ ਅਪੀਲ ਹੈ ਤੁਸੀਂ ਵੀ ਜਿੰਨੀ ਵੀ 100, 50, 200, 500 ਜਿੰਨਾ ਵੀ ਹੋ ਸਕਦਾ ਇਸ ਧੀ ਦੇ ਆਨੰਦ ਕਾਰਜ ਵਿੱਚ ਹਿੱਸਾ ਪਾਓ। ਜਿਸ ਤਰ੍ਹਾਂ ਕਿ ਇਹ ਬੱਚੀ ਦਾ ਆਨੰਦ ਕਾਰਜ ਨੇ, ਇੱਕ ਕੰਨਿਆਦਾਨ ਜਿਹੜੀ ਆ ਉਹ 100 ਗਾਵਾਂ ਦਾਨ ਕਰਨ ਦੇ ਬਰਾਬਰ ਹੈ। ਸੋ ਇਹ ਜਿਹੜੇ ਕੰਨਿਆਦਾਨ ਆ ਇਸ ਵਿੱਚ ਤੁਸੀਂ ਸ਼ਾਮਲ ਹੋਵੇ, ਤੁਸੀਂ ਆਪ ਆ ਕੇ ਧੀ ਨੂੰ ਆਸ਼ੀਰਵਾਦ ਦਿਓ। ਇਹ AMRITSAR ਜਿਹੜਾ ਮਕਬੂਲਪੁਰਾ ਚੌਂਕ ਹੈ ਉੱਥੇ ਇਹਨਾਂ ਦਾ ਘਰ ਹੈ ਜੀ।
ਕੀ ਹਾਲਾਤ ਨੇ ਪਰਿਵਾਰ ਦੇ ਜੀ?
ਪਰਿਵਾਰ ਦੇ ਹਾਲਾਤ ਬਹੁਤ ਹੀ ਬੱਤਰ ਨੇ। ਜਿਸ ਤਰ੍ਹਾਂ ਕਿ ਦੇਖਿਆ ਕਿ ਘਰ ਵੀ ਬਹੁਤ ਨੀਵਾਂ ਵਾ, ਜਿਹੜੇ ਹਸਬੈਂਡ ਆ ਉਹ ਉਹਨਾਂ ਦੇ ਸਿਰ ਵਿੱਚ ਸੱਟ ਲੱਗੀ ਆ ਤੇ ਉਹ ਥੋੜ੍ਹਾ ਜਿਹਾ ਐਬਸੈਂਟ ਨੇ, ਉਹ ਕਿਸੇ ਚੀਜ਼ ਨੂੰ ਸਮਝ ਨਹੀਂ ਸਕਦੇ। ਜਿਹੜਾ ਉਹ ਘਰ ਦਾ ਖਰਚਾ ਸੀਗਾ, ਪੈਸਾ ਸੀਗਾ, ਉਹ ਸਾਰਾ ਉਹਦੇ ਇਲਾਜ ਵਾਸਤੇ ਲੱਗ ਗਿਆ ਤੇ ਅੱਜ ਵੀ ਉਹ ਬੰਦਾ ਜਿਹੜਾ ਉਹ ਬੈੱਡ 'ਤੇ ਪਿਆ ਹੋਇਆ ਤੇ ਧੀ ਦੇ ਆਨੰਦ ਕਾਰਜ ਨੇੜੇ ਹੋਣ ਕਰਕੇ ਇਹ ਭੈਣ ਜਿਹੜੀ ਇਹ ਵੀ ਡਿਪਰੈਸ਼ਨ 'ਚ ਜਾ ਰਹੀ ਹੈ, ਲੇਕਿਨ ਅੱਜ ਸਾਨੂੰ ਵੇਖ ਕੇ ਇਹਦੇ ਚਿਹਰੇ 'ਤੇ ਖੁਸ਼ੀ ਆ ਗਈ ਆ ਤੇ ਇਸ ਖੁਸ਼ੀ ਨੂੰ ਹੋਰ ਲੰਬੇ ਟਾਈਮ ਵਾਸਤੇ ਲਿਆਉਣ ਵਾਸਤੇ ਤੁਸੀਂ ਵੀ ਸਾਡਾ ਸਾਥ ਦਿਓ ਜੀ।
ਠੀਕ ਹੈ।
ਧੰਨਵਾਦ ਜੀ।